ਇਹਦੇ ਵਿੱਚ ਸਾਡੇ ਕੋਲ ਇੱਕ FIR register ਹੋਈ ਹੈ, FIR number 125 under section 22B 61 85 NDPS Act, ਥਾਣਾ ਸੰਗਤ, ਜਿਹਦੇ ਵਿੱਚ STF ਦੀ ਪੁਲਿਸ ਪਾਰਟੀ ਤੇ ਸਾਡਾ ਥਾਣਾ ਸੰਗਤ ਦੇ ਪੁਲਿਸ ਪਾਰਟੀ ਕੰਬਾਈਨਡ ਆਪਰੇਸ਼ਨ ਦੇ ਤਹਿਤ ਪਿੰਡ ਪੱਕਾ ਕਲਾਂ ਦੇ ਵਿੱਚ ਦੌਰਾਨੇ ਗਸ਼ਤ ਇੱਕ ਵਿਅਕਤੀ ਜੋ ਨੂੰ ਸ਼ੱਕ ਦੇ ਬਿਨਾਹ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ 400 ਗੋਲੀਆਂ ਨਸ਼ੀਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਗਈਆਂ, ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ, ਇਹ ਪੱਕਾ ਕਲਾਂ ਦਾ ਹੀ ਰਹਿਣ ਵਾਲਾ, ਇਹਦੀ ਉਮਰ ਕਰੀਬ 32 ਸਾਲ ਹੈ ਤੇ ਇਹਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਰਿਮਾਂਡ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕ ਇਹਦੇ ਚੰਗੀ ਤਰ੍ਹਾਂ ਖੰਗਾਲੇ ਜਾ ਸਕਣ। ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਹਦੇ ਉੱਪਰ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਥਾਣਾ ਸੰਗਤ ਵਿਖੇ।